ਜਿਹੜਾ ਬਾਰੀ ਮਨਪੁਰੇ ਲੱਗੇ ਜਿਹੜਾ ਕੀ ਵਾਰਤਾ ਚੀਏ ਇਹ ਇਤਾਂ ਜੀ ਮਿਤੀ 8 3 ਨੂੰ ਜਿਹੜੀ 25 ਨੂੰ ਇਹ ਹਵਾਈ ਅੱਡੇ ਲੱਗੋ ਅਮਨ ਫੇਸ ਦੇ ਲੱਗੋ ਜਿਹੜੀ ਆ ਰਾਤ ਨੂੰ 10 ਪੌਣੇ 11 ਦੇ ਲੱਗ ਚੱਕੇ ਇਹ ਇੱਕ ਫੋਰਚੂਨਰ ਗੱਡੀ ਜਿਹੜੀ ਹੈਗੀ ਆ ਪੀਬੀ 11 ਬੀ ਬੀ ਡੀਈ ਬੀਈ 0032 ਇਹ ਗਨ ਪੁਆਇੰਟ ਦੇ ਉੱਤੇ ਜਿਹੜੀ ਹੈ ਖੋ ਹੋ ਗਈ ਸੀਗੀ ਇਹਨਾਂ ਕੋਈ ਹੋਈ ਸੀ ਇਹ ਇਹ ਜਿਹੜਾ ਸੀਗਾ ਇਹਦਾ ਜਿਹੜਾ ਮਾਲਕ ਸੀਗਾ ਉਹ ਸੀਗਾ ਅਰਮਾਨਦੀਪ ਸਿੰਘ ਸਾਨੂੰ ਅਮੇਰ ਸਿੰਘ ਵੀਪੀਓ ਕੋਟਲੀ ਗੁਜਰਾ ਪਿੰਡੀਆਂ ਸ਼ਾਹਕੋਟ ਥਾਣੇ ਚੰਦਰ ਦੇ ਵਿੱਚ ਜੀ ਉਹ ਗੱਡੀ ਜਿਹੜੀ ਗਨ ਪੁਆਇੰਟ ਤੇ ਇਹਨਾਂ ਕੋਲ ਹੋਈ ਖੋ ਕੇ ਲੈ ਗਈ ਸੀਗੇ ਤੇ ਉਦੋਂ ਬਾਅਦ 9 ਤਰੀਕ ਨੂੰ ਜਿਹੜਾ ਹੈਗਾ ਇਹ ਮੁਕਤਮਾ ਦਰਜ ਕੀਤਾ ਗਿਆ ਮੁਕਤਮਾ ਥਾਣੇ ਚ ਕੀਤਾ ਹੀ ਮੁਕਤਮਾ ਜੰਡਿਆਲੇ ਥਾਣੇ ਜੰਡਿਆਲੇ ਥਾਣੇ ਮੁਕਤਮਾ ਦਰਜ ਕੀਤਾ ਗਿਆ ਮਕਦਮੇ ਤੋਂ ਬਾਅਦ ਜਿਹੜੀ ਤਫ਼ਤੀਸ਼ ਜਦੋਂ ਅਮਲ ਚੱਕੇ ਲਿਆਂਦੀ ਉਹ ਤਫ਼ਤੀਸ਼ ਦੇ ਦੌਰਾਨ ਇਹ ਡੀਐਸਪੀ ਜੰਡਿਆਲਾ ਤੇ ਐਸਐਚਓ ਜੰਗਿਆਲਾ ਨਾਲ ਜਿਹੜਾ ਹੈਗਾ ਇਹ ਅੱਜ ਜਿਹੜੇ ਆ ਇਹ ਦੋ ਬੰਦੇ ਇਸੇ ਗੱਡੀ ਦੇ ਵਿੱਚ ਜਦੋਂ ਦੇਖੇ ਗਏ ਇਸ ਇਲਾਕੇ ਦੇ ਵਿੱਚ ਤੇ ਇਹਨਾਂ ਨੂੰ ਰਾਉਂਡ ਅਪ ਕੀਤਾ ਰਾਉਂਡ ਅਪ ਕਰਨ ਤੋਂ ਬਾਅਦ ਇਹਨਾਂ ਨੂੰ ਫੜ ਲਿਆ ਗਿਆ ਸਨੇ ਗੱਡੀ ਫੜਨ ਤੋਂ ਬਾਅਦ ਜਿਹੜੇ ਦੋ ਦੋਸ਼ੀ ਹੈਗੇ ਆ ਇਹਨਾਂ ਦੇ ਵਿੱਚ ਜਿਹੜੇ ਸਮੇਤ ਗੱਡੀ ਫੜੇ ਗਿਆ ਉਹ ਚਮ ਹੈਗਾ ਹਰਮਨਦੀਪ ਸਿੰਘ son of ਅੰਗਰੇਜ਼ ਸਿੰਘ ਵਾਸੀ ਗੁਰੂ ਰਾਮਦਾਸ ਐਵੇਨਿਊ ਨਿਊ ਫਤਿਹ ਚੱਕ ਤਰਨਤਾਰਨ ਦਾ ਰਹਿਣ ਵਾਲਾ ਜੀ ਇਹ ਕਾਬੂ ਕਿੱਥੋਂ ਕੀਤਾ ਦੂਜਾ ਬੰਦਾ ਹੈਗਾ ਜੀ ਗੁਰਜੀਤ ਸਿੰਘ ਉਰਫ ਆਂਡਾ ਪੁੱਤਰ ਸੰਤੋਖ ਸਿੰਘ ਵਾਸੀ ਅਗਵਾਲ ਐਵੇਨਿਊ ਤਰਨਤਾਰ ਦਾ ਜੀ ਜਿੱਥੋਂ ਕਪਕੀਤੇ ਬੰਡਾਲੇ ਨੱਕ ਤੋਂ ਇਹ ਗ੍ਰਫਤਾਰ ਕੀਤੇ ਆ ਜੀ ਤੇ ਉਸ ਤੋਂ ਬਾਅਦ ਇਹਨਾਂ ਨੂੰ ਜਦੋਂ ਫਰਦਰ ਪੁੱਛਗਿਛ ਕੀਤੀ ਗਈ ਫਰਦਰ ਪੁੱਛਗਿਛ ਦੇ ਵਿੱਚ ਇਹਨਾਂ ਨੇ ਦੱਸਿਆ ਵੀ ਜਿਹੜਾ ਅਸੀਂ ਇਸ ਵਾਰਦਾਤ ਨੂੰ ਜਦੋਂ ਅਸੀਂ ਗੱਡੀ ਖੋਈ ਆ ਇਸ ਵਾਰਦਾਤ ਦੇ ਵਿੱਚ ਜਿਹੜਾ ਅਸੀਂ ਪਿਸਤਲ ਸੀਗਾ ਬੱਤੀਪੁਰ ਉਹ ਅਸੀਂ ਉੱਥੇ ਜਿੱਥੇ ਮਰੀਆਲਾ ਮੁੰਜ ਦੇ ਵਿੱਚ ਜਿਹੜਾ ਅਸੀਂ ਲਪੋਚ ਪਾ ਕੇ ਰੱਖਿਆ ਹੋਇਆ ਵਾਰਦਾਤ ਕਰਨ ਤੋਂ ਬਾਅਦ ਇਹ ਉਦਸਤ ਲੇਗੇਸੀ ਉੱਥੇ ਨਿਕਾਸ਼ ਪਾ ਕੇ ਰੱਖਿਆ ਸੀਗਾ ਜਿੱਥੋਂ ਅੱਜ ਟੀਮ ਜਿਹੜੀ ਹੈਗੀ ਆ ਉਹਨੂੰ ਬਰਾਮਦ ਕਰਨ ਵਾਸਤੇ ਗਈ ਸੀ ਜਦੋਂ ਬਰਾਮਦਗੀ ਕਰਾਉਣ ਲੱਗੇ ਤੇ ਇਸ ਹਰਮਨਦੀਪ ਸਿੰਘ ਨੇ ਆਪਣੇ ਪੁਲਿਸ ਪਾਰਟੀ ਨੂੰ ਧੱਕਾ ਮਾਰ ਕੇ ਹੱਥ ਖੜੀ ਛੜਾ ਕੇ ਤੇ ਉਹਦੇ ਕੋਲੋਂ ਪਿਸਤਲ ਜਿਹੜਾ ਉੱਥੋਂ ਚੱਕ ਕੇ ਇੱਕ ਫਾਇਰ ਕੀਤਾ ਜਿਹੜਾ ਸਾਡਾ ਮਲਾਜ਼ਮ ਜਿਹੜਾ ਹੈਗਾ ਉਹ ਬਚ ਗਿਆ ਤੇ ਆਪਣੀ ਸੇਫਟੀ ਵਾਸਤੇ ਜਦੋਂ ਇਹਦੇ ਫਾਇਰ ਕੀਤਾ ਤੇ ਇਹਦਾ ਫਾਇਰ ਜਿਹੜਾ ਇੱਕ ਸੱਜੀ ਲਾਤੇ ਵਿੱਚ ਵੱਜਿਆ ਹੈਗਾ ਤੇ ਇਹ ਜ਼ਖਮੀ ਹੈ ਤੇ ਦੂਜਾ ਬੰਦਾ ਵੀ ਜਿਹੜਾ ਭੱਜਣ ਦੀ ਕੋਸ਼ਿਸ਼ ਕੀਤੀ ਉਹ ਜਿਹੜਾ ਉੱਥੋਂ ਡਿੱਗ ਪਿਆ ਹੈਗਾ ਉਹਦੇ ਗੁੱਡੇ ਤੇ ਸੱਟ ਹੈਗੀ ਆ ਤੇ ਇਹ ਦੋਨੋਂ ਬੰਦੇ ਜਿਹੜੇ ਇਸ ਟਾਈਮ ਹਸਪੀਟਲ ਦੇ ਵਿੱਚ ਦਾਖਲ ਹੈਗੇ ਆ ਔਰ ਇਹਨਾਂ ਦਾ ਉੱਥੇ ਇਲਾਜ ਚੱਲ ਰਿਹਾ ਬੈਕਗ੍ਰਾਉਂਡ ਕੀ ਹੈ ਇਹਨਾਂ ਦੀ ਬੈਕਗ੍ਰਾਉਂਡ ਇਹਨਾਂ ਦੇ ਅਸੀਂ ਹੁਣ ਤਰਮਤਾਰਨ ਦੇ ਰਹਿਣ ਵਾਲੇ ਆ ਦੋਨੋਂ ਜਣੇ ਇਹਨਾਂ ਦੀ ਬੈਕਗ੍ਰਾਉਂਡ ਅਸੀਂ ਖੰਗਾਲ ਰਹੇ ਆ ਵੀ ਇਹਨਾਂ ਦਾ ਪਿਛੋਕੜ ਕੀ ਆ ਕ੍ਰਿਮੀਨਲ ਹੀ ਆ ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕਦਮੇ ਦਰਜ ਨੇ ਪਰ ਰਿਕਾਰਡ ਅਸੀਂ ਉੱਥੋਂ ਲੈ ਰਹੇ ਆ ਜੀ ਤੁਹਾਨੂੰ ਦੱਸਿਆ ਵੀ ਪਿਸਤਲ ਜਿਹੜਾ ਇਹਨਾਂ ਨੇ ਵਰ ਉਸੇ ਨੂੰ ਬਰਾਮਦ ਕਰਨ ਵਾਸਤੇ ਇਹ ਜਾ ਕਈ ਸੀਗੇ ਤੇ ਪੁਲਿਸ ਪਾਰਟੀ ਤੇ ਇਹਨਾਂ ਨੇ ਉਸੇ ਨਾਲ ਹੀ ਫਾਇਰ ਕੀਤਾ ਜਿਹੜਾ ਪੁਲਿਸ ਪਾਰਟੀ ਨੇ ਆਪਣੇ ਵਿਚਾਲੇ ਫਾਇਰ ਕੀਤਾ ਜਿਹੜੀ ਇਹਦੀ ਲਾਤੇ ਬੱਜਿਆ ਹੈਗਾ ਬਾਕੀ ਇਹ ਇਲਾਜ ਦੇ ਜੇਰੇ ਇਲਾਜ ਨੇ ਤੇ ਇਹਨਾਂ ਦਾ ਸਫੀਸ਼ੀਐਂਟ ਪੁਲਸਰਮਾਨ ਲੈ ਕੇ ਵੀ ਇਹਨਾਂ ਨੇ ਹੋਰ ਕਿਹੜੀਆਂ ਵਾਰਦਾਤਾ ਕੀਤੀਆਂ ਨੇ ਤੇ ਬੱਸ ਹੋਰ ਅਸਲਾ ਇਹਨਾਂ ਕੋਲ ਹੈਗਾ ਤਾਂ ਕਿੱਥੇ ਲੁਕਾਛ ਪਾ ਕੇ ਰੱਖਿਆ ਉਹਦੇ ਬਾਰੇ ਜਿਹੜਾ ਤਫਤੀਸ਼ ਕੀਤੀ ਜਾ ਰਹੀ ਹੈ ਇਹ ਕਿਸੇ ਗੱਡੀ ਜਿਸ ਦਿਨ ਕੋਈ ਉਧਰ ਕੋਈ ਗੱਡੀ ਕੱਲੀ ਖੋਈ ਗਈ ਪੈਸਾ ਵੀ ਕੋਈ ਖੋਇਆ ਗਿਆ ਨਾ ਪਰ ਕੋਈ ਹੋਰ ਜਿਸ ਨਾਲ ਜਿਸ ਨਾਲ ਗੱਡੀ ਕੋਈ ਉਹਨਾਂ ਨੇ ਨਹੀਂ ਇਹ ਗੱਡੀ ਖੋ ਕੇ ਤੇ ਆਪਣਾ ਇੱਕ ਮੋਟਰਸਾਈਕਲ ਜੀ ਤੇ ਆਏ ਸੀ ਉਹ ਮੋਟਰਸਾਈਕਲ ਉੱਥੇ ਛੱਡ ਗਏ ਸੀਗੇ ਤੇ ਮੋਟਰਸਾਈਕਲ ਛੱਡ ਕੇ ਗੱਡੀ ਖੋ ਕੇ ਇਹ ਲੈ ਗਏ ਸੀ ਕੀ ਕਾਰਵਾਈ ਕਰ ਰਹੇ ਤੁਸੀਂ ਹਾਂ ਜੀ ਇਹਨਾਂ ਦੇ ਖਿਲਾਫ ਨਹੀਂ ਇਹਨਾਂ ਖਿਲਾਫ ਜਿਹੜੀ ਪਹਿਲਾਂ ਪਰਚਾ ਦਰਜ ਹੈ ਉਹਦੇ ਚ ਇਹਨਾਂ ਦੀ ਗ੍ਰਿਫਤਾਰੀ ਪਈ ਆ ਉਸ ਤੋਂ ਬਾਅਦ ਜਿਹੜਾ ਆ ਜਿਹੜਾ ਹੈਗਾ ਜਿਹੜੀ ਪੁਲਿਸ ਪਾਰਟੀ ਨੇ ਉਹਨਾਂ ਫਾਇਰਿੰਗ ਕੀਤੀ ਆ ਇਹਦੇ ਵਿੱਚ ਜੋ ਬਣਦੀ ਕਾਰਵਾਈ ਉਹ ਅਮਲ ਚ ਲਿਆ ਰਹੇ ਹਾਂ ਮੇਤੇ ਵਿਸ਼ੇ ਤਲਵੀ ਦੇ ਕਤਲ ਹੋਇਆ ਜੀ ਉਹਦੇ ਬਾਰੇ ਵੀ ਤਾਂ ਵੀ ਉਸ ਤੋਂ ਪਹਿਲਾਂ ਇੱਕ ਸਟੇਡੀਅਮ ਵਿੱਚ ਕਤਲ ਹੋਇਆ ਤਾਂ ਵੀ ਜਿਹੜੇ ਇਹਦੀ ਵਾਰਦਾਤਾਂ ਬੜੀਆਂ ਹੋ ਰਹੀਆਂ ਨੇ ਇੰਨੇ ਇਲਾਕੇ 'ਚ ਦੇਖੋ ਇਦਾਂ ਜੀ ਇਹ ਕ੍ਰਾਈਮਨਲ ਜਿਹੜੇ ਵਾਰਦਾਤ ਹੁੰਦੀਆਂ ਨੇ ਉਹਦੇ ਵਿੱਚ ਪੁਲਿਸ ਦਾ ਫਰਜ਼ ਬਣਦਾ ਵੀ ਇਹ ਜੇ ਕੋਈ ਵਾਰਦਾਤ ਹੋ ਗਈ ਹੈ ਤਾਂ ਉਹਨੂੰ ਟ੍ਰੇਸ ਕਰੀਏ ਇਦਾਂ ਅਸੀਂ ਤੁਹਾਨੂੰ ਹੁਣ ਆ ਵਾਰਦਾਤ ਦੱਸ ਰਹੇ ਹਾਂ ਜਿਹੜੀ ਜਿੱਥੇ ਅਸੀਂ ਬੰਦੇ ਫੜੇ ਹੈਗੇ ਆ ਇਹਦੇ ਵਿੱਚ ਜੇ ਵਾਰਦਾਤ ਹੁੰਦੀ ਹੈਗੀ ਹੈ ਤਾਂ ਪੁਲਿਸ ਦਾ ਇੱਕ ਫਰਜ਼ ਬਣਦਾ ਵੀ ਉਹਨੂੰ ਟ੍ਰੇਸ ਕੀਤਾ ਜਾਵੇ ਉਹ ਵੀ ਜਿਹੜੇ ਦੋ ਮਾਰਡਰ ਹੈਗੇ ਆ ਉਹ ਅਸੀਂ ਜਲਦੀ ਤ੍ਰੇਸ ਕਰ ਲਾਂਗੇ ਸਾਰੇ ਬਦਲੀ ਤੋਂ ਪੇਸ਼ ਕੀ ਸਾਹਮਣੇ ਆਇਆ ਸਾਰਾ ਕੁਝ